ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਨ੍ਹ ਸੋਹਣੀ ਦਸਤਾਰ ਸੱਜਣਾ, ਇਹ ਤੇਰੇ ਸਿਰ ਦਾ ਤਾਜ ਸੱਜਣਾ ਵੱਲੋਂ Azad Sports and Welfare Club Samrala. ਸੋ ਜਿਹੜੇ ਅੱਜ ਆਪਾਂ ਦਸਤਾਰ ਤੇ ਗੱਲ ਕਰਦੇ ਹਾਂ, ਮਿਲਾਉਂਦੇ ਹਾਂ ਤੁਹਾਨੂੰ, ਅੱਜ ਮਿਲਾਉਂਦੇ ਹਾਂ ਤੁਹਾਨੂੰ ਸਾਡੇ ਭਰਾ ਨੇ ਦਲਵੀਰ ਸਿੰਘ ਜੀ, ਇਹਨਾਂ ਤੋਂ ਆਪਾਂ ਹੁਣ ਦਸਤਾਰ ਬਾਰੇ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਕੋਟ ਕੋਟ ਸ਼ੁਕਰਾਨਾ ਕਰਦਾ ਉਸ ਅਕਾਲ ਪੁਰਖ ਦਾ, ਮਹਾਰਾਜ ਦਾ, ਜਿਹਨੇ ਅੱਜ ਦਾ ਦਿਨ ਘੜੀ ਲਿਆਂਦੀ ਆ। ਸਾਡੇ ਸ਼ਹਿਰ ਸਮਰਾਲੇ ਦੇ ਵਿੱਚ ਲੋਕਡਾਊਨ ਤੋਂ ਬਾਅਦ, ਕਰੋਨਾ ਤੋਂ ਬਾਅਦ ਕੋਈ ਸੱਭਿਆਚਾਰ ਮੇਲਾ ਹੀ ਨਹੀਂ ਹੋਇਆ। ਉਹ ਸੱਭਿਆਚਾਰ ਮੇਲਾ ਕਰਾਉਣ ਦਾ ਬਲ ਬਖਸ਼ਿਆ ਮਾਲਕ ਨੇ। ਅੱਜ ਸ਼ਹਿਰ ਸਮਰਾਲਾ ਸਜਿਆ ਪਿਆ। ਮੈਂ ਕਹਿੰਦਾ ਇੰਨਾ ਕੁ ਰੰਗ ਬੰਨ੍ਹਿਆ ਪਿਆ, ਤੁਸੀਂ ਦੇਖੇਂਗੇ ਉਹ ਤਿਆਰੀਆਂ ਚੱਲ ਰਹੀਆਂ ਨੇ, ਸਵੇਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਔਰ ਉਹਦੇ ਵਿੱਚ ਇਹ ਨਹੀਂ ਰੱਖਿਆ ਕਿ ਸੱਭਿਆਚਾਰ ਮੇਲੇ ਹੁਣ ਤੱਕ ਹੋਏ ਬਥੇਰੇ ਨੇ, ਹਰ ਥਾਂ ਤੇ ਸੱਭਿਆਚਾਰ ਮੇਲੇ ਹੁੰਦੇ ਆਏ ਨੇ, ਪਰ ਸੱਭਿਆਚਾਰਕ ਮੇਲੇ ਨੂੰ ਇੱਕ ਰੰਗ ਦੇਣਾ ਕਿ ਗੁਰੂ ਦੀ ਜਿਹੜੀ ਆ ਬਖਸ਼ੀ ਹੋਈ ਦਸਤਾਰ ਆ, ਉਹਦੇ ਵਿੱਚ ਸਜਾਉਣਾ। ਮੇਲਾ ਚੱਲੂ, ਮੇਲੇ 'ਚ ਚੰਗੇ ਗੀਤ ਅਸੀਂ ਉਹਦੇ ਵਿੱਚ ਪ੍ਰਸਾਰਣ ਕਰਾਉਣਾ, ਮਾੜਾ ਹਥਿਆਰਾਂ ਵਾਲਾ ਗੀਤ ਨਾ ਗਾਉਣ ਦੇਣਾ ਇੱਥੇ, ਨਾ ਕਿਸੇ ਨੂੰ ਆ। ਅਸੀਂ ਰੰਗ ਬਦਲਣ ਦੀ ਕੋਸ਼ਿਸ਼ ਕੀਤੀ ਆ ਕਿ ਮੇਲਿਆਂ ਦਾ ਰੰਗ ਬਦਲੀਏ, ਮੇਲਿਆਂ ਨੂੰ ਉਹ ਜਿਵੇਂ ਆਪਾਂ ਕਈ ਬੰਦੇ ਫੋਟੋਆਂ ਸ਼ੇਅਰ ਕਰਦੇ ਨੇ ਵੀ 90 ਤੋਂ ਪਹਿਲਾਂ ਦੇਖੋ, ਆਹ 50 ਬੰਦਿਆਂ ਦੀਆਂ ਫੋਟੋਆਂ ਦੇਖੋ ਜੀ, 100 ਬੰਦਿਆਂ ਦੀਆਂ ਦੇਖੋ, ਕਿਸੇ ਦੇ ਵੀ ਦਸਤਾਰ ਤੋਂ ਬਿਨਾਂ ਨਹੀਂ ਸੀ ਬੈਠਾ। ਅਸੀਂ ਉਹ ਰੰਗ ਦੇਣ ਵਾਸਤੇ ਆ ਕੀਤਾ। ਤੇ ਉਹਨਾਂ ਦੇ ਵਿੱਚ ਆਪਾਂ ਸਭ ਤੋਂ ਪਹਿਲੀ ਜ਼ਰੂਰੀ ਜਿਹੜੀ ਚੀਜ਼ ਹੁੰਦੀ ਆ, ਉਹ ਜ਼ਰੂਰੀ ਇਹੀ ਹੁੰਦੀ ਆ ਕਿ ਸਾਡੇ ਜਿਹੜੀ ਆਉਣ ਵਾਲੀ ਪਨੀਰੀ ਆ, 18 ਸਾਲ ਤੋਂ ਥੱਲੇ ਵਾਲੇ ਜਵਾਕ ਨੇ, ਉਹਨਾਂ ਨੂੰ ਕਿਸੇ ਤਰੀਕੇ ਦੀ ਆਪਾਂ ਚੇਟ ਲਾਈਏ। ਉਹ ਚੇਟ ਲਾਉਣ ਵਾਸਤੇ ਉਹਨਾਂ ਨੂੰ ਇਸ ਰੰਗ ਦੇ ਵਿੱਚ ਰੰਗਣ ਵਾਸਤੇ ਆਹ ਵੱਖ-ਵੱਖ ਰੰਗਾਂ ਦੀਆਂ ਦਸਤਾਰਾਂ, ਗੁਰੂ ਦੀ ਤਾਜ ਇਹ ਲੈ ਕੇ ਆਏ ਆ ਉਹਨਾਂ ਦੇ ਸਿਰਾਂ ਤੇ ਸਜਾਉਣ ਵਾਸਤੇ। ਅਸੀਂ ਇੱਥੇ ਕੋਈ ਕੰਪੀਟੀਸ਼ਨ ਨਹੀਂ ਕਰਾ ਰਹੇ, ਕਿਸੇ ਨੂੰ ਐ ਨਹੀਂ ਹੈਗਾ ਕਿ ਅਸੀਂ ਫਲਾਣਾ ਕੰਮ ਕਰਨਾ, ਨਾ। ਅਸੀਂ ਤਾਂ ਹਰ ਬੱਚੇ ਨੂੰ ਆਏ ਨੂੰ ਜਿਹੜਾ 18 ਸਾਲ ਤੋਂ ਜਿਹੜੀ ਘੱਟ ਉਮਰ ਆ, ਉਹ ਇਸ ਮੇਲੇ ਨੂੰ ਦੇਖਣ ਆਊਗਾ, ਉਹਦੇ ਸਿਰ ਤੇ ਅਸੀਂ ਦਸਤਾਰ ਸਜਾਵਾਂਗੇ, ਗੁਰੂ ਦੀ ਬਖਸ਼ੀ ਹੋਈ ਦਸਤਾਰ। ਨਾਲੇ ਤਾਂ ਉਹ ਸੋਹਣਾ ਲੱਗੂਗਾ, ਜਚੂਗਾ, ਉਹ ਆਪਣੇ ਬਾਪੂ ਨੂੰ, ਬੇਬੇ ਨੂੰ ਚੰਗਾ ਲੱਗੂ, ਭਾਊਗਾ ਵੀ ਸਾਡਾ ਪੁੱਤ ਅੱਜ ਸਰਦਾਰ ਬਣਿਆ ਬੈਠਾ, ਤੇ ਨਾਲੇ ਉਹ ਸਟੇਜ ਦੀ ਸ਼ੋਭਾ ਵਧੂਗੀ। ਸਾਡੇ ਉਹਦੇ ਵਿੱਚ ਜਦੋਂ ਫੋਟੋ ਖਿੱਚੀ ਜਾਊਗੀ, ਕੋਈ ਕੋਈ ਟਾਵਾਂ ਟਾਵਾਂ ਬਿਨਾਂ ਪੱਗ ਤੋਂ ਹੋਊਗਾ, ਬਾਕੀ ਸਾਰੇ ਬੱਚੇ ਸਾਰੇ ਆ ਦਸਤਾਰਾਂ ਵਾਲੇ ਹੋਣਗੇ। ਇਸੇ ਕਰਕੇ ਅਸੀਂ ਇਹ ਇੱਕ ਸੰਕਲਪ ਲਿਆ ਸੀ। ਦੂਸਰਾ ਸੰਕਲਪ ਸਾਡਾ ਜਿਹੜਾ ਲਿਆ ਸੀਗੇ ਕਿ ਅਸੀਂ ਇੱਥੇ ਕਿਸੇ ਦਾ ਵੀ ਕੋਈ ਮਾਣ ਸਨਮਾਨ ਉਹ ਲੱਕੜਾਂ ਦੀਆਂ ਟਰੋਫੀਆਂ ਨਾਲ ਨਹੀਂ ਕਰਨਾ, ਲੱਕੜਾਂ ਦੀਆਂ ਟਰੋਫੀਆਂ ਨਾਲ ਨਹੀਂ ਕਰਨਾ। ਅਸੀਂ ਜੇ ਸਨਮਾਨ ਕਰਨਾ ਤਾਂ ਇਸ ਤਰੀਕੇ ਦੀ ਕੋਈ ਚੀਜ਼ ਦਈਏ ਜਿਹਦੇ ਨਾਲ ਉਹਦੇ ਘਰ ਦੀ ਵੀ ਸ਼ੋਭਾ ਵਧੇ ਔਰ ਉਹਦੇ ਗਾਰਡਨ ਦੀ ਵੀ ਸ਼ੋਭਾ ਵਧੇ ਤੇ ਸਾਡੇ ਵਾਤਾਵਰਨ ਨੂੰ ਵੀ ਫਾਇਦਾ ਹੋਵੇ। ਉਸ ਲਈ ਅਸੀਂ ਫਲਦਾਰ ਬੂਟੇ, ਐਪਲ ਦੇ, ਅੰਜੀਰ ਆ ਜਿਹੜੇ ਨਿੰਬੂ ਦੇ, ਜਿਹਨੂੰ ਆਪਾਂ ਕਹਿੰਦੇ ਆ ਕਾਗਜ਼ੀ ਨਿੰਬੂ ਜਾਂ ਹੋਰ ਬਹੁਤ ਤਰ੍ਹਾਂ ਦੇ ਅਮਰੂਦ, ਔਲੇ, ਉਹ ਚਾਹੇ ਉਹ ਆਪਣੇ ਗਾਰਡਨ 'ਚ ਲਾ ਲੈਣ, ਚਾਹੇ ਆਪਣੇ ਖੇਤ 'ਚ ਲਾ ਲੈਣ, ਚਾਹੇ ਉਹਨਾਂ ਨੂੰ ਜਿੱਥੇ ਜਗ੍ਹਾ ਠੀਕ ਲੱਗਦੀ ਆ ਉੱਥੇ ਲਾ ਲੈਣ। ਤੇ ਨਾਲ ਛਾਂਦਾਰ ਬੂਟੇ ਉਹ ਵੀ ਦੇ ਰਹੇ ਆ ਔਰ ਇਹ ਸਨਮਾਨ ਦੇ ਵਿੱਚ ਦੇ ਰਹੇ ਆ, ਬਜਾਏ ਸ਼ੀਲਡਾਂ ਦੇਣ ਦੀ ਬਜਾਏ। ਔਰ ਨਾਲ ਦੇ ਰਹੇ ਆ ਸ਼ਿੰਗਾਰ ਬਣਾਉਣ ਵਾਸਤੇ ਘਰ ਦਾ ਉਹਨਾਂ ਨੂੰ ਆਲ੍ਹਣੇ, ਤਾਂ ਕਿ ਜੋ ਉਹਦੇ ਘਰਾਂ ਦੇ ਵਿੱਚ ਜਿਹੜੀਆਂ ਚਿੜੀਆਂ ਸਾਡੀਆਂ ਅਲੋਪ ਹੋ ਗਈਆਂ, ਉਹ ਚਿੜੀਆਂ ਵਾਪਸ ਆ ਜਾਣ, ਉਹਨਾਂ ਦੇ ਘਰ 'ਚ ਚੀਂ ਚੀਂ ਕਰਨ ਲੱਗ ਜਾਣ, ਸਾਡੇ ਘਰਾਂ 'ਚ ਧੀ ਪੁੱਤ ਖੇਲਣ ਲੱਗ ਜਾਣ, ਸਾਡੇ ਘਰਾਂ ਦੇ ਵਿੱਚ ਹਰੇ ਦਰਖਤ ਉੱਗ ਜਾਣ, ਸਾਡੇ ਘਰਾਂ ਦੇ ਵਿੱਚ ਦੁਬਾਰਾ ਚਿੜੀਆਂ ਜਨੌਰ ਘੁੰਮਣ ਲੱਗ ਜਾਣ ਔਰ ਸਾਡੇ ਧੀ ਪੁੱਤ ਜਿਹੜੇ ਨੇ ਉਹ ਪੰਜਾਬ 'ਚ ਵਸਣ। ਉਹਦੇ ਲਈ ਅਸੀਂ ਇੱਕ ਇਹ ਮੇਲਾ ਰੱਖਿਆ ਔਰ ਉਹਦੇ ਵਿੱਚ ਐਂਟਰਟੇਨਮੈਂਟ ਕਰਨ ਲਈ ਪੰਜਾਬ ਦੇ ਉਹ ਪ੍ਰਸਿੱਧ ਕਲਾਕਾਰ, ਜਿਨ੍ਹਾਂ ਨੂੰ ਅਸੀਂ ਛੋਟੇ ਹੁੰਦਿਆਂ ਤੋਂ, ਮੈਨੂੰ ਉਮੀਦ ਆ ਮੈਂ ਵੀ ਦੇਖਿਆ, ਤੁਸੀਂ ਵੀ ਦੇਖਿਆ ਹੋਣਾ, ਬਹੁਤਿਆਂ ਦਾ ਤਾਂ ਉਹ ਬਚਪਨ ਦਾ ਕਲਾਕਾਰ ਆ ਤੇ ਕਈ ਬੰਦਿਆਂ ਨੇ ਚਲੋ ਬਜ਼ੁਰਗ ਹੋ ਗਏ ਹੋਣਗੇ, ਉਹਨਾਂ ਨੇ ਵੀ ਦੇਖਿਆ ਹੋਇਆ। ਪਿਛਲੇ 30-35 ਸਾਲਾਂ ਤੋਂ ਸੱਭਿਆਚਾਰ ਦੀ ਸੇਵਾ ਕਰ ਰਿਹਾ ਤੇ ਹਸਾ ਰਿਹਾ ਲੋਕਾਂ ਨੂੰ। ਗੁਰਚੇਤ ਚਿੱਤਰਕਾਰ ਆਪਣੀ ਟੀਮ ਲੈ ਕੇ ਆ ਰਿਹਾ ਔਰ ਗੁਰਚੇਤ ਚਿੱਤਰਕਾਰ ਦੇ ਨਾਲ ਜਿੰਨੇ ਵੀ ਟੀਮ ਦੇ ਆਰਟਿਸਟ ਆ ਰਹੇ ਨੇ, ਪੰਜਾਬ ਦੇ ਟੌਪ ਦੇ ਉਹ ਕਲਾਕਾਰ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਦੇਖਦੇ ਹਾਂ, ਉਹ ਇੱਥੇ ਪਹੁੰਚ ਰਹੇ ਨੇ। ਸਾਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਇਹਦਾ ਮੌਕਾ ਸਾਨੂੰ ਮਿਲਿਆ, ਸਾਡੇ ਸਮਰਾਲੇ ਸ਼ਹਿਰ ਨੂੰ ਮਿਲਿਆ। ਸ਼ੋਅ ਜਿਹੜਾ ਹੋ ਰਿਹਾ ਉਹ ਸਫਲ ਹੋ ਰਿਹਾ। ਔਰ ਮੇਰੀ ਬੇਨਤੀ ਆ, ਜੇ ਮੇਰੇ ਲਾਈਵ ਚੱਲਦਾ ਕਿ ਦੂਏ ਲੋਟ ਵੀਡੀਓ ਬਣ ਰਹੀ ਆ, ਮੈਂ ਕਹਿੰਦਾ ਹੁਣੇ ਅਪਲੋਡ ਕਰਕੇ ਵੀਡੀਓ ਪਾਉਣ ਦੀ ਗੱਲ ਕਰੀਏ ਵੀ ਬਸ ਪਹੁੰਚੋ 4 ਵਜੇ ਤੇ 4, 4:30 ਵਜੇ ਅਸੀਂ ਜਿਹੜਾ ਮੇਲਾ ਸ਼ੁਰੂ ਕਰ ਦੇਣਾ, ਦਸਤਾਰਾਂ ਵੰਡਣੀਆਂ ਸ਼ੁਰੂ ਕਰ ਦੇਣੀਆਂ ਨੇ, ਮੈਡੀਕਲ ਕੈਂਪ ਲਾਉਣਾ ਸ਼ੁਰੂ ਕਰ ਦੇਣਾ ਵੀ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਜਨਰਲ ਆ ਜਿਹੜਾ ਮੈਡੀਕਲ ਵੀ ਲੱਗ ਰਿਹਾ ਔਰ ਚਮੜੀ ਦੇ ਰੋਗਾਂ ਦੇ, ਜਿਹਦੇ ਕਰਕੇ ਅੱਜ ਕੱਲ੍ਹ ਭਾਦੋਂ ਦੇ ਮਹੀਨਿਆਂ ਦੇ ਵਿੱਚ ਸਾਡੇ ਸਕਿਨਾਂ ਦੇ ਉੱਤੇ ਲਾਲ ਲਾਲ ਦਾਣੇ ਹੋ ਜਾਂਦੇ ਨੇ, ਉਹਨਾਂ ਦੀ ਕੇਅਰ ਕਰਨ ਵਾਸਤੇ ਅਸੀਂ ਉਹ ਵੀ ਲਾ ਰਹੇ ਹਾਂ। ਸੋ ਹੁਣ ਇਹ ਕੈਂਪ ਸ਼ੁਰੂ ਹੋ ਜਾਣਾ, ਨਾਲੇ ਦਸਤਾਰਾਂ ਸ਼ੁਰੂ ਹੋ ਜਾਣੀਆਂ ਨੇ ਤੇ ਨਾਲੇ ਸਾਡਾ ਜਿਹੜਾ ਸੱਭਿਆਚਾਰ ਗੀਤਾਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਤੇ ਸ਼ਾਮੀ 7 ਵਜੇ ਗੁਰਚੇਤ ਚਿੱਤਰਕਾਰ ਦਾ ਨਾਟਕ ਆਪਾਂ ਦੇਖਾਂਗੇ, ਹੱਸਾਂਗੇ, ਹਸਾਵਾਂਗੇ। ਪੰਜਾਬ ਦਾ ਕਪਿਲ ਸ਼ਰਮਾ ਸ਼ੋਅ ਇਹ ਮੰਨੋ ਅੱਜ ਸਮਰਾਲੇ ਦੇ ਵਿੱਚ ਹੋ ਰਿਹਾ। ਸੋ ਜ਼ਰੂਰ ਬੇਨਤੀ ਆ ਮੇਰੀ, ਪਹੁੰਚੋ ਵੱਧ ਤੋਂ ਵੱਧ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।